ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ, ਆਪਣਾ ਪੰਜਾਬੀ ਵਾਰੀਅਰਸ ਸਪੌਰਟਸ ਕਲੱਬ (ਅਬੋਹਰ) ਦੇ ਵਿੱਚ ਚੱਲ ਰਿਹਾ ਤੇ ਕਾਫੀ ਹੁਣ ਥੋੜ੍ਹਾ ਸਮਾਂ ਹੋ ਗਿਆ, ਜਿਵੇਂ ਵੀ ਆਪਾਂ ਕਲੱਬ ਦੇ ਨਾਲ ਬਾਕਸਿੰਗ ਦੇ ਨਾਲ ਨਾਲ ਲੋੜਵੰਦ ਜੋ ਪਰਿਵਾਰ ਆ, ਉਹਨਾਂ ਦੀ ਮਦਦ ਕਰ ਰਹੇ ਹਾਂ। ਤੇ ਅੱਜ ਇੱਕ ਹੋਰ ਪਰਿਵਾਰ ਜੋ ਕਿ ਸਾਨੂੰ ਸੁਬਾਹ ਫੋਨ ਆਇਆ, ਮਲੋਟ ਦੇ ਵਿੱਚ ਆ, ਇਹ ਨਾਲ ਪਿੰਡ ਆ, ਤੇ ਮਤਲਬ ਵੀ ਛੱਤ ਡਿੱਗ ਗਈ ਥੱਲੇ, ਹਨੇਰੀ ਕਰਕੇ, ਮੀਂਹ ਕਰਕੇ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਸਾਰਾ ਪਰਿਵਾਰ, ਕਈ ਪਰਿਵਾਰ ਦੇ ਸੱਟਾਂ ਵੀ ਲੱਗੀਆਂ ਹੋਈਆਂ ਤੇ ਉਹਨਾਂ ਦੀ ਜਿਹੜੀ ਇੱਕ ਔਰਤ ਸੀ, ਪ੍ਰੈਗਨੈਂਟ ਸੀਗੀ ਤੇ ਉਹਨਾਂ ਦੇ ਵੀ ਕੋਈ ਚੋਟ ਲੱਗੀ ਹੋਈ ਹੈ, ਹਨਾ। ਤੇ ਅਸੀਂ ਜਾ ਰਹੇ ਹਾਂ ਉੱਥੇ ਉਹਨਾਂ ਵਾਸਤੇ ਮਤਲਬ ਜੋ ਸਮਾਨ ਲਿਆ ਜਾਂ ਤਰਪਾਲ ਵਗੈਰਾ ਉਹਨਾਂ ਦੇ ਛੱਤ ਵਾਸਤੇ ਲਿਆ ਤੇ ਹੋਰ ਵੀ ਉਹਨਾਂ ਦੀ ਕੋਈ ਮਦਦ ਕਰਾਂਗੇ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ, ਉੱਥੇ ਵੀਡੀਓ ਵਿਖਾਉਂਦੇ ਹਾਂ, ਹਨਾ, ਵੀ ਜਿਵੇਂ ਕੀ, ਹਨਾ, ਵੀ ਇਹ ਕੀ ਪੋਜੀਸ਼ਨ ਹੈ, ਹਨਾ। ਚਲੋ, ਸਾਰਿਆਂ ਦਾ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ, ਕੀ ਨਾਮ ਕੀ ਹੈ ਤੁਹਾਡਾ ਅੱਜ?
ਮੇਰਾ ਨਾਮ Parveen kumar ਆ ਜੀ। ਤੇ ਜਿਵੇਂ ਕਿ ਆਪਣਾ ਅਬੋਹਰ ਦੇ ਵਿੱਚ ਪੰਜਾਬੀ ਵਾਰੀਅਰਸ ਸਪੌਰਟਸ ਕਲੱਬ ਆ ਤੇ ਸਾਡਾ ਮੇਨ ਟਾਰਗੇਟ ਬਾਕਸਿੰਗ ਦਾ, ਜੋ ਕਿ ਸਪੋਰਟਸ ਪ੍ਰਤੀ ਕੰਮ ਕਰ ਰਹੇ ਆ। ਤੇ ਨਾਲ ਨਾਲ ਅਸੀਂ ਸਾਡੇ ਜਿਹੜੇ ਮੈਂਬਰ ਆ, ਜਿਵੇਂ ਗੁਰਚਰਨ ਸਿੰਘ USA ਤੋਂ ਆ, ਓਲੰਪੀਅਨ ਪਲੇਅਰ ਆ, ਪੰਜਾਬ ਦੇ ਬਾਕਸਰ ਆ, ਦੋ ਵਾਰੀ ਓਲੰਪੀਅਨ ਖੇਡੇ ਆ। ਪਰਵਿੰਦਰ ਸਿੰਘ ਇੰਗਲੈਂਡ ਦੇ ਵਿੱਚ ਆ ਤੇ ਪਟਿਆਲੇ ਦੇ ਬਾਕਸਰ ਆ। ਮਨਦੀਪ ਸਿੰਘ ਜੋ ਕਿ ਮੁੰਡਾ ਮੇਰੇ ਨਾਲ ਆਇਆ, ਜੋ ਮੇਰੇ ਨਾਲ ਹੁੰਦਾ ਮੁੰਡਾ, ਤੇ ਇੱਕ ਹਰਦੀਪ ਸਿੰਘ ਪਟਿਆਲੇ ਤੋਂ। ਸਾਡੀ ਟੀਮ ਆ ਔਰ ਸਾਡੀ ਟੀਮ ਨੇ ਇੱਕ ਡਿਸੀਜਨ ਲਿਆ ਵੀ ਜੋ ਵੀ ਕੋਈ ਲੋੜਵੰਦ ਹੋਵੇ, ਉਹਨੂੰ ਆਪਾਂ ਮਦਦ ਕਰੀਏ, ਵੀ ਹਰ ਬੰਦੇ ਦੀ ਮਦਦ ਕਰੀਏ ਜੋ ਵੀ ਲੋੜਵੰਦ ਆ।
ਅੱਜ ਇੱਥੇ ਤੁਸੀਂ ਧੱਕਾ ਵਾਸਤੇ ਇੱਥੇ ਪਹੁੰਚੇ ਹੋ ਜੀ, ਕੀ ਕਾਰਨ ਕੀ ਹੈ?
ਅੱਜ ਅਸੀਂ ਇੱਥੇ ਪਹੁੰਚੇ ਜੀ, ਸਾਨੂੰ ਰਾਤ ਨਿਊਜ਼ ਵੇਖੀ ਸੀ, ਅੰਬੇਦਕਰ ਚੈਨਲ ਆਈ, ਉਹਨਾਂ ਦੇ ਉੱਤੇ ਅਸੀਂ ਇੱਕ ਨਿਊਜ਼ ਵੇਖੀ। ਫਿਰ ਨਰਸੀ ਜੀ ਆ, ਇਹਨਾਂ ਦਾ ਮੈਨੂੰ ਮਲੋਟ ਤੋਂ ਇਹਨਾਂ ਦੀ ਮੈਨੂੰ ਕਾਲ ਆਈ, ਮੈਨੂੰ ਕਹਿੰਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਸਮਾਜ ਸੇਵੀ ਵੀ, ਐਂ ਕਰਕੇ ਵੀ ਇੱਕ ਛੋਟੀ ਜੀ ਇੱਥੇ ਮਤਲਬ ਵੀ ਇੱਥੇ ਗਰੀਬ ਪਰਿਵਾਰ ਆ, ਉਹਨਾਂ ਦੀ ਛੱਤ ਡਿੱਗ ਗਈ ਤੇ ਉਹਨਾਂ ਕੋਲ ਛੱਤ ਸੀ ਰਹਿਣ ਵਾਸਤੇ, ਮਤਲਬ ਵੀ ਉਹਨਾਂ ਦੀ ਛੱਤ ਡਿੱਗ ਗਈ, ਹੋਰ ਉਹਨਾਂ ਦੇ ਵਾਈਫ ਵੀ ਪ੍ਰੈਗਨੈਂਟ ਆ ਕਹਿੰਦੇ, ਤੇ ਕਾਫੀ ਉਹਨਾਂ ਨੂੰ ਹਨਾ ਵੀ ਹੈਲਪ ਦੀ ਲੋੜ ਆ, ਤੇ ਇਹਨਾਂ ਨੇ ਸਾਨੂੰ ਮੈਸੇਜ ਔਰ ਕਾਲ ਕੀਤਾ ਸੀ, ਇੱਥੇ ਪਹੁੰਚੇ ਜੀ।
ਅੱਜ ਤੁਸੀਂ ਕੀ ਮਦਦ ਕੀਤੀ ਉਹਨਾਂ ਦੀ?
ਅਸੀਂ ਦੇਖੋ ਜੀ, ਇਹਨਾਂ ਦੀ ਛੱਤ ਵਾਸਤੇ ਮੇਨ ਤੇ ਇੱਕ ਤਰਪਾਲ ਦੇ ਕੇ ਚੱਲੇ ਆ ਜੀ, ਹੋਰ ਵੀ ਇਹਨਾਂ ਨੂੰ ਰਾਸ਼ਨ ਵਗੈਰਾ ਦੇ ਕੇ ਜਾ ਰਹੇ ਹਾਂ, ਜੋ ਵੀ ਇਹਨਾਂ ਨੂੰ ਲੋੜ ਆ ਰਾਸ਼ਨ ਦੀ, ਹਨਾ, ਤੇ ਛੱਤ ਵਾਸਤੇ ਤਰਪਾਲ ਦੇ ਕੇ ਜਾ ਰਹੇ ਹਾਂ। ਹੋਰ ਵੀ ਜੋ ਇਹਨਾਂ ਦੀ ਮਾਲੀ ਸਹਾਇਤਾ ਅਸੀਂ ਕਰਕੇ ਜਾਵਾਂਗੇ ਜੀ। ਤੇ ਬਾਕੀ ਹੋਰ ਵੀ ਅਸੀਂ ਜੋ ਸੱਜਣ ਮਿੱਤਰ ਆ, ਦਾਨੀ ਸੱਜਣ ਆ, ਉਹਨਾਂ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਹਨਾ ਜੋ ਗਰੀਬ ਪਰਿਵਾਰ ਆ, ਉਹਨਾਂ ਦੀ ਮਦਦ ਕਰਨੀ ਚਾਹੀਦੀ, ਅੱਗੇ ਆਉਣਾ ਚਾਹੀਦਾ, ਜੋ ਕਿ ਹਨਾ ਇਹ ਵੀ ਆਪਣੇ ਪੰਜਾਬ ਦੇ ਆ, ਆਪਣੇ ਦੇਸ਼ ਦੇ ਆ, ਜੋ ਇਹਨਾਂ ਦੀ ਮਦਦ ਕਰ ਸਕੀਏ ਆਪਾਂ।
ਯੂਥ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਇਹ ਯੂਥ ਨੂੰ ਇਹੀ ਅਪੀਲ ਆ ਜੀ, ਉਹ ਨਸ਼ਿਆਂ ਨੂੰ ਛੱਡੇ, ਨਸ਼ਿਆਂ ਵੱਲ ਨਾ ਜਾਵੇ, ਇੱਧਰ ਆਵੇ ਹਨਾ, ਜੇ ਗੇਮ ਵੱਲ ਜਾਵੇ, ਜਿਮ ਲਾਉਣ, ਬਾਕਸਿੰਗ, ਕਬੱਡੀ, ਹਰ ਗੇਮ ਵੱਲ।